ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 15 ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ, ਅੱਜ ਬਾਈ ਜੱਗੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂ ਠੀਕ ਆ ਬਾਬਾ ਜੀ, ਵਧੀਆ। ਤੁਸੀਂ ਦੱਸੋ, ਠੀਕ ਹੋ?
ਹਾਂਜੀ ਵਧੀਆ ਜੀ। ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਪੂਰਾ ਵਧੀਆ, ਸ਼ੁਕਰ ਹੈ ਪਰਮਾਤਮਾ ਦਾ, ਕਿਰਪਾ ਬਾਬੇ ਨਾਨਕ ਦੀ।
ਚਲੋ ਵਧੀਆ। ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਹਾਂ ਬਾਈ, ਜਿਹੜੀ ਆਪਾਂ ਪਰਸੋਂ ਵੀਡੀਓ ਪਾਈ ਸੀ, ਸਾਰੀਆਂ ਵਹਿੜਾਂ ਸੇਲ ਹੋ ਗਈਆਂ ਸੀਗੀਆਂ ਜੀ। ਤੇ ਮਾਲ ਆਪਣੇ ਕੋਲ ਕੱਲ ਹੀ ਆਇਆ ਸਾਰਾ, 15 ਵਹਿੜਾਂ ਨੇ ਆਪਣੇ ਕੋਲ ਅੱਜ।
ਠੀਕ ਹੈ। ਮਾਲ ਸਾਫ ਸੁਥਰਾ ਬਹੁਤ ਆ ਨਾ?
ਹਾਂ ਜੀ ਹਾਂ, ਪੂਰੇ ਟੌਪ ਵਾਲ ਵੱਛੀ, ਸਾਰੀਆਂ ਦੰਦਾਂ 'ਚ ਨੇ।
ਠੀਕ ਹੈ।
ਕੋਈ ਦੁੱਗੀ, ਕੋਈ ਚੌਗੀ, ਕੋਈ ਖੀਰੀਆਂ ਵਹਿੜਾਂ ਨੇ ਸਾਰੀਆਂ, ਮਤਲਬ ਇੱਕ ਤੋਂ ਇੱਕ ਵਹਿੜ ਪੂਰੀ ਟੌਪ ਕਲਾਸ ਆ ਜੀ।
ਠੀਕ ਹੈ ਬਾਈ, ਤੇ ਮੁੱਲ ਜਾਇਜ਼ ਹੀ ਹੋਣਗੇ?
ਮੁੱਲ ਜਾਇਜ਼ ਹੋਣਗੇ ਜੀ, ਮੁੱਲ ਆਪਾਂ ਨਾ ਫੋਨ ਤੇ ਹੀ ਕਰ ਲਾਂਗੇ ਸਾਰੀਆਂ ਦੇ, ਭਾਵੇਂ ਜਿਹੜੇ ਵੇਚਣ ਵਾਲੇ ਵੀਰ ਆ, ਫਿਰ ਉਹਨਾਂ ਨੂੰ ਕਈ ਵਾਰ ਦਿੱਕਤ ਆ ਜਾਂਦੀ ਹੈਗੀ।
ਠੀਕ। ਓਕੇ। ਠੀਕ ਆ।
ਕਿਸੇ ਵੀ ਵੀਰ ਦੇ ਆਪਾਂ ਨੰਬਰ ਵਾਰ ਵਹਿੜਾਂ ਪਾਵਾਂਗੇ, ਜਿਹੜੇ ਵੀ ਵੀਰ ਦੇ ਕਿਸੇ ਦੇ ਵਹਿੜ ਪਸੰਦ ਆਉਂਦੀ ਹੈਗੀ, ਉਹ ਆਪਾਂ ਨੂੰ ਨੰਬਰ ਦੇ ਹਿਸਾਬ ਨਾਲ ਵਹਿੜ ਪੁੱਛ ਸਕਦਾ ਹੈਗਾ।
ਠੀਕ ਆ। ਠੀਕ ਆ ਬਾਈ। ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ ਤੇ ਪੈਂਦੇ ਆ ਜੀ।
ਠੀਕ ਹੈ।
ਜਦੋਂ ਲੁਧਿਆਣੇ ਵਾਲੇ ਰੋਡ ਤੋਂ ਧੂਰੀ ਰੋਡ ਨੂੰ ਮੁੜ ਗਏ, ਰਣੀ ਧੂਰੀ, ਰਣੀ ਕੇ ਧੂਰੀ ਲਿਖਿਆ ਹੋਇਆ, ਉਸ ਰੋਡ ਦੇ ਉੱਤੇ ਪਹਿਲੇ ਹੀ ਕੋਠੇ ਆ।
ਠੀਕ ਹੈ। ਠੀਕ ਆ। ਤੇ ਮੋਬਾਈਲ?
ਮੋਬਾਈਲ ਨੰਬਰ ਹੈਗਾ 9815569107। ਉਹ ਆਪਣਾ ਡੇਅਰੀ ਫਾਰਮ ਦਾ ਐਡਰੈਸ ਆ ਜੀ।
ਇਹ ਬਾਈ ਦਾ, ਠੀਕ ਆ, ਇਹ ਬਾਈ ਦਾ ਮੋਬਾਈਲ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ?
ਪਹਿਲੇ ਬੱਚੀ ਹੈ ਜੀ, ਚਾਰ ਦੰਦ ਦਾ ਮੂੰਹ, ਇੱਕ ਹਫ਼ਤਾ ਬਾਕੀ ਆ ਹਜੇ।
ਠੀਕ ਆ। ਠੀਕ ਹੈ ਜੀ। ਠੀਕ ਆ।
ਦੁੱਧ ਦੀ ਕੁਆਲਿਟੀ ਦੀ ਵੱਛੀ ਬਹੁਤ ਚੰਗੀ ਨਿਕਲੂਗੀ, ਬਹੁਤ ਸੋਹਣਾ ਥਣਲੇਵਾ ਲੱਗਿਆ ਜੀ।
ਆਰਡਰ ਬੜਾ ਕਮਾਲ ਆ ਹਨਾ, ਕਿਆ ਬਾਤ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਢਿੱਲਾਂ ਢੁੱਲਾਂ ਬਹੁਤ ਪਈਆਂ, ਦਿਨ ਹਜੇ ਪਏ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਆ ਜਿਹੜੀ ਨੇ ਵਧੀਆ ਤਿਆਰ ਕਰ।
ਬਾਕੀ ਜਿਹੜਾ ਕਲਰ ਪ੍ਰਿੰਟ ਹੈ ਨਾ ਜੀ, ਬੋਦੀ ਬਾਦੀ ਵੱਛੀ ਦੇ ਮੱਥੇ ਤੇ ਮੂੰਹ ਦਿਖਾ ਲਿਓ, ਜਮਾਂ ਨਿੱਕਾ ਜਿਹਾ ਮੂੰਹ,
ਫੇਸ ਬੜਾ ਪਿਆਰਾ ਹਨਾ, ਬੋਦੀ ਬਾਦੀ ਬਹੁਤ ਚੰਗੀ ਆ, ਰੰਗ ਰੂਪ ਚੰਗਾ।
ਬੜੀ ਸੋਹਣੀ ਵਹਿੜ ਆ ਜੀ। ਹੌਲੀ ਹੌਲੀ
ਬਾਕੀ ਤੋਰਾ ਵਗੈਰਾ ਚੈੱਕ ਕਰਵਾਉਂਦੇ ਆ। ਚੰਗੀ ਆ ਬੈੜ, ਸੁਨੱਖੀ ਆ, ਪਹਿਲਾ ਸੂਆ, ਦੰਦਾਂ 'ਚ ਬੈੜ ਆ ਬਈ। ਕੁਆਲਿਟੀ ਬੈੜ ਦੀ ਬਹੁਤ ਚੰਗੀ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਚੌਗੀ ਆ ਜੀ ਹਜੇ ਦੰਦੇ ਦੀ। ਬਾਕੀ ਇੱਕ ਗੱਲ ਹੋਰ ਆ, ਜਿਹੜੀ ਆਪਾਂ ਚਾਰ ਦੰਦ ਕਹਾਂਗੇ ਉਹ ਚਾਰ ਹੋਊਗੀ, ਜਿਹੜੀ ਦੋ ਕਹਾਂਗੇ ਉਹ ਦੋ ਹੋਊਗੀ।
ਠੀਕ ਆ ਬਾਈ।
ਇਹ ਨਹੀਂ ਹੈਗਾ ਵੀ ਉੱਥੇ ਜਾ ਕੇ ਕੋਈ ਚੀਜ਼ ਹੋਰ ਨਿਕਲੂਗੀ, ਜਿਹੜੀ ਦੱਸਾਂਗੇ ਉਹੀ ਹੋਊਗੀ।
ਮੋੜ ਦੇ। ਠੀਕ ਆ ਬਾਈ, ਤੇ ਮੁੱਲ ਕੀ ਆ ਜੱਗੀ ਇਹਦਾ?
ਮੁੱਲ ਆਪਾਂ ਸਾਰੀਆਂ ਦੇ ਫੋਨ ਤੇ ਹੀ ਕਰ ਲਾਂਗੇ ਜੀ, ਨੰਬਰਵਾਰ ਵੀਰ ਦੇਖੀ ਜਾਣ ਬਸ ਵਹਿੜਾਂ।
ਠੀਕ ਆ।
ਜਿਵੇਂ ਪਹਿਲਾ ਨੰਬਰ ਆ, ਦੂਜਾ ਤੀਜਾ ਨੰਬਰ ਆ, ਜਿਵੇਂ ਵੀ ਹਨਾ, ਆਪਾਂ ਫੋਨ ਤੇ ਹੀ ਜਿਹੜੀ ਵਹਿੜ ਪਸੰਦ ਆਉਂਦੀ ਹੈ ਕਿਸੇ ਵੀਰ ਦੇ ਫੋਨ ਤੇ ਮੁੱਲ ਪੁੱਛ ਸਕਦਾ ਗਾ।
ਠੀਕ ਆ। ਠੀਕ ਆ ਬਾਈ, ਮੁੱਲ ਆ ਜਿਹੜੇ ਬਾਈ ਫੋਨ ਤੇ ਹੋਣਗੇ, ਤੇ ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਹੋਣਗੇ।
ਮੁੱਲ ਜਮਾਂ ਜਾਇਜ਼ ਹੋਣਗੇ, ਇਹ ਨਹੀਂ ਵੀ ਨਜਾਇਜ਼ ਹੋਊਗਾ ਕਿਸੇ ਵਹਿੜ ਦਾ।
ਪਹਿਲਾਂ ਵੀ ਮੁੱਲ ਬਾਈ ਦੇ ਜਾਇਜ਼ ਆ।
ਤੁਹਾਨੂੰ ਪਤਾ ਆਪਣਾ ਮੁੱਲ ਜਾਇਜ਼ ਹੁੰਦੇ ਨੇ, ਆਪਾਂ ਕਦੇ ਆਪਾਂ ਵੇਚਣੀਆਂ ਹੁੰਦੀਆਂ, ਹਫ਼ਤੇ 'ਚ ਤੁਸੀਂ ਆਪਣੀਆਂ ਤਿੰਨ ਚਾਰ ਵੀਡੀਓ ਪਾ ਦਿੰਦੇ ਹੋ, ਆਪਾਂ ਦੂਜੇ ਤੀਜੇ ਦਿਨ 10-15 ਗਾਵਾਂ ਦੀ ਵੀਡੀਓ ਪਾਉਂਦੇ ਰਹਿੰਦੇ ਆ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਅਡਰ ਕਮਾਲ, ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਥਣ ਬੜਾ ਚੰਗਾ ਲੱਗਿਆ, ਜਿਵੇਂ ਪਲੂਣ ਹੁੰਦੀ ਹੈ ਨਾ, ਥਣ ਬੜਾ ਕਮਾਲ ਦਾ।
ਮੈਂ ਕਿਹਾ ਐ ਹਰਿਆਣੇ ਵਾਲੀਆਂ ਝੋਟੀਆਂ ਵਰਗਾ ਥਣ ਲੱਗਿਆ, ਟੌਪ ਕਲਾਸ ਆ ਗਈ, ਚਾਰੇ ਪਾਸੋਂ ਐ ਨਹੀਂ ਵੀ ਕੋਈ ਲੇਵਾ ਉੱਚਾ ਨੀਵਾਂ, ਇੱਕ ਚੀਜ਼ ਦੀ ਕਲਰ ਪ੍ਰਿੰਟ ਦੀ ਮੂੰਹ ਦੀ ਬਹੁਤ ਸੋਹਣੀ ਹੈ।
ਸਹੀ ਗੱਲ ਆ ਬਾਈ। ਸਹੀ ਗੱਲ ਆ। ਸਹੀ ਗੱਲ ਆ। ਅੱਗੇ ਬਾਈ 2 ਨੰਬਰ, ਕਿਹੜਾ ਸੂਆ?
ਸੂਆ ਡਾਕਟਰ ਸਾਹਿਬ ਤੀਜਾ ਸੂੰਦੀ ਆ ਪਿਓਰ, ਦੁੱਧ 25 ਕਿਲੋ ਦਿੱਤਾ ਹੋਇਆ ਵੈੜ ਦਾ।
ਖੋਲ। ਠੀਕ ਆ ਬਾਈ।
ਤੋਰ ਜਿਹੜੀ ਪਹਿਲਣ ਹੋਊਗਾ ਪਹਿਲਣ ਕਰਾਂਗੇ ਬਈ, ਜਿਹੜੀ ਦੂਜੇ ਦੂਜੇ, ਜਿਹੜੀ ਤੀਜੇ ਤੀਜੇ।
ਕੱਦ
ਇਹ ਨਹੀਂ ਆਪਾਂ ਵੀਡੀਓ ਦੇ ਵਿੱਚ ਕੋਈ ਝੂਠ ਨਹੀਂ ਬੋਲਣਾ, ਜਿਹੜਾ ਸੂਆ ਗਾ ਉਹੀ ਸੂਆ ਦੱਸਾਂਗੇ ਜਿਹੜਾ ਹੋਊਗਾ।
ਠੀਕ ਆ।
ਪਾਣੀ ਪੀਓਗੀ ਗਾਂ ਪਾਣੀ।
ਫੇਸ ਬੜਾ ਪਿਆਰਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਥਣ ਵੀ ਇਹਦਾ ਵੀ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਈ। ਅਡਰ ਆ ਜਿਹੜਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ, ਕੱਚੀ ਕੱਚੀ ਆ।
ਬੜਾ ਚੰਗਾ ਥਣ ਲੇਵਾ ਡਾਕਟਰ ਸਾਹਿਬ, ਬਹੁਤ ਜ਼ਿਆਦਾ ਚੰਗਾ ਹੈਗਾ, ਹਜੇ ਮਤਲਬ 5-7 ਦਿਨ ਲੈ ਜੂਗੀ ਵੱਛੀ।
ਠੀਕ ਆ।
ਮੋੜ ਲਿਆ ਪੁੱਤ, ਬਾ ਕਾਰ ਦੇ ਉਰੋਂ ਹੀ ਮੋੜ ਲਿਆ ਕਰ।
5-7 ਦਿਨ ਬਾਈ ਕਹਿੰਦਾ ਕੱਢਦੀ ਆ, ਉਦੋਂ ਨੂੰ ਅਡਰ ਆ ਜਿਹੜਾ ਇਹਨੇ ਹੋਰ ਵੀ ਕਮਾਲ ਦਾ ਤਿਆਰ ਕਰ ਲੈਣਾ। ਫੇਸ ਫੂਸ ਬਹੁਤ ਚੰਗਾ, ਕੱਦ ਵੱਡ ਵੀ ਠੀਕ ਆ।
ਬਾਕੀ ਫਾਰਮ ਚੋਂ ਆਈ ਹੈ ਜੀ, ਵਧੀਆ ਆਪਣੇ ਲਿਹਾਜ਼ ਵਾਲੇ ਬੰਦੇ ਤੋਂ ਹੀ ਲਈ ਆ।
ਠੀਕ ਆ।
25-25 ਕਿਲੋ ਦੁੱਧ ਦੋ ਸੂਏ ਦਿੱਤਾ ਹੋਇਆ ਹੈਗਾ।
ਠੀਕ ਆ।
ਬਾਕੀ ਜਿਹੜੀ ਦੁੱਧ ਦੀ ਕੁਆਲਿਟੀ ਦੀ ਗੱਲ ਹੁੰਦੀ ਆ, ਉਹ ਆਪਾਂ ਵੀਡੀਓ 'ਚ ਵੀ ਦੱਸਦੇ ਆ ਹਨਾ, ਵੀ ਜਿਹੜੀ ਚੀਜ਼ ਆਪਾਂ ਨੂੰ ਮੂਹਰੇ ਫਾਰਮਰ ਦੱਸਦਾ ਆਪਾਂ ਉਹੀ ਚੀਜ਼ ਦੱਸਦੇ ਆ।
ਹਾਂਜੀ। ਠੀਕ ਆ।
ਜਿਹੜੇ ਵੀ ਵੀਰ ਨੇ ਕੋਈ ਵਹਿੜ ਲੈਣੀ ਹੈਗੀ, ਉਹ ਆਪਦੀ ਨਿਰਖ ਪਰਖ ਕਰਕੇ ਲੈ ਕੇ ਜਾਊ ਵੀ ਅਸੀਂ ਇੰਨਾ ਕੁ ਦੁੱਧ ਇਹ ਥੱਲੋਂ ਚੋਲਾਂਗੇ।
ਠੀਕ ਆ। ਚੋਲਾਂਗੇ। ਠੀਕ ਆ ਬਾਈ।
ਸਾਨੂੰ ਕਿਉਂਕਿ ਜਿਹੜੀ ਚੀਜ਼ ਮੂਹਰੋਂ ਦੱਸੀ ਹੁੰਦੀ ਹੈ ਵਪਾਰੀ ਨੇ, ਕਿਸੇ ਫਾਰਮਰ ਨੇ, ਉਹੀ ਚੀਜ਼ ਅਸੀਂ ਦੱਸਦੇ ਹਾਂ।
ਠੀਕ ਆ। ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਮੁੱਲ ਜਾਇਜ਼ ਹੋਊ ਫੋਨ ਤੇ ਹੋਊ।
ਹਾਂ, ਮੁੱਲ ਬਿਲਕੁਲ ਜਾਇਜ਼ ਹੋਣਗੇ ਜੀ।
ਬਹੁਤ ਠੀਕ ਆ। ਅੱਗੇ ਵੀਰੇ 3 ਨੰਬਰ, ਕਿਹੜਾ ਸੂਆ?
ਹਾਂਜੀ, ਦੂਜਾ ਸੂਆ ਜੀ,
ਕਿੰਨੇ ਦਿਨ ਲੈਂਦੀ ਆ ਬਾਈ?
ਦਿਨ ਬਸ ਸਾਰੀਆਂ 5 ਤੋਂ 7-7 ਦਿਨ ਹੀ ਨੇ ਜੀ, ਹਫ਼ਤੇ ਤੋਂ ਵਿੱਚ ਵਿੱਚ ਸੂਣ ਵਾਲੀਆਂ ਵੱਛੀਆਂ ਨੇ ਇਹ ਸਾਰੀਆਂ।
ਠੀਕ ਆ।
ਬਾਕੀ ਥਣ ਲੇਵੇ ਨੂੰ ਸਾਰੀਆਂ ਬੜੇ ਪੂਰੀਆਂ ਟੌਪ ਕਲਾਸ ਨੇ, ਜਿੰਨੀ ਇੱਕ ਤੋਂ ਇੱਕ ਕੱਢੀ ਗਾਹਾਂ ਨੂੰ ਤੁਰੇ ਜਾਵਾਂਗੇ, ਲੇਵੇ ਚੰਗੇ ਚੰਗੇ ਤੁਰੇ ਜਾਂਦੇ ਆ।
ਠੀਕ ਆ।
ਕੀ ਕਿਹਾ ਸੀ ਮੈਂ ਤੁਹਾਨੂੰ, ਆਏ ਫਰਕ 15 ਜਾਣੇ
ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਯਾਦ ਬਰੀਡ ਚੰਗੀ ਆ। ਥਣ ਬਾਈ ਸਾਰੀਆਂ ਦੇ ਸੇਮ ਹੀ ਲੱਗੇ ਵਿਆ। ਥਣ ਇਹਦੇ ਵੀ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲ।
ਕਾਰ ਤੋਂ ਉਰੋਂ ਹੀ ਮੋੜ ਲਿਆ। ਬੜੇ ਚੰਗੇ ਥਣ ਲੇਵੇ ਆ ਜੀ, ਕਿਸੇ ਵੀ ਕਿਸਮ ਦਾ ਮਤਲਬ ਇਹ ਨਹੀਂ ਹੈਗਾ ਕਿਸੇ ਵੈੜ ਨੂੰ ਵੀ ਕੋਈ ਥਣ ਵੱਡੇ ਛੋਟੇ, ਚਾਹੇ ਕੋਈ ਵੀ ਵੀਰਾਂ ਦਾ ਮਸ਼ੀਨੀ ਚੋ ਸਕਦੇ ਆ, ਚਾਹੇ ਹੱਥੀਂ ਚਵਾਈ ਕਰ ਸਕਦੇ ਆ।
ਠੀਕ ਆ। ਤੇ
ਜਿਵੇਂ ਹੁਣ ਆਪਾਂ ਨਵੇਂ ਡੇਅਰੀ ਫਾਰਮ ਕਰਦੇ ਆ ਵੀਰ ਭੈਣਾਂ ਹਨਾ, ਮਤਲਬ ਉਹਨਾਂ ਲਈ ਬਹੁਤ ਬੈਨੀਫਿਟ ਵਾਲੀਆਂ ਚੀਜ਼ਾਂ ਨੇ ਇਹ। ਪਾਣੀ ਤੇ ਲਾ ਬਾਈ।
ਠੀਕ ਆ। ਅਡਰ ਬੜਾ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਤਾਂ ਰੰਗ ਰੂਪ ਚੰਗਾ, ਮੁੱਲ ਆ ਜਿਹੜਾ ਫੋਨ ਤੇ ਹੋ ਜਾਊਗਾ। ਅੱਗੇ ਬਾਈ 4 ਨੰਬਰ, ਕਿਹੜਾ ਸੂਆ?
ਸੂਆ ਦੂਜਾ ਜੀ, ਗਰਲੈਂਡੋ ਚ ਪੈਂਦੀ ਹੈਗੀ, 70% ਗਰਲੈਂਡੋ ਆ ਗਈ ਇਹ ਮੈਨੂੰ।
ਠੀਕ ਆ। ਠੀਕ ਆ। ਅਡਰ ਬੜਾ ਕਮਾਲ।
16 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ, ਐਤਕੀ 17 18 ਕਿਲੋ ਦੁੱਧ ਖੁੱਲਾ ਕੱਢ ਦੂਗੀ, ਠੰਡੀ ਠੰਡੀ ਥਣ ਲੇਵੇ ਦੀ ਬਹੁਤ ਜ਼ਿਆਦਾ ਚੰਗੀ ਆ।
ਕਿਆ ਬਾਤ। ਲੇਵਾ ਕਮਾਲ, ਰੰਗ ਰੂਪ ਚੰਗਾ।
ਐ ਮੰਨ ਲਓ ਜੀ ਅੱਜ ਦੇ ਸਮੇਂ ਦੀਆਂ ਮੱਝਾਂ ਹੀ ਨੇ।
ਮੱਝਾਂ ਹੀ ਨੇ, ਗਰਮੀ ਨਹੀਂ ਮੰਨਦੀਆਂ।
ਜੇ ਅੱਜ 18 ਕਿਲੋ ਵਾਲੀ ਮੱਝ ਲੈਣੀ ਹੈ, 3 ਲੱਖ ਦੀ ਆਉਂਦੀ ਹੈ।
ਸਹੀ ਗੱਲ ਆ, ਗਰਮੀ ਬਿਲਕੁਲ ਨਹੀਂ ਮੰਨਦੀਆਂ, ਫੈਂਟ ਫੂੰਡ ਚੰਗੀ ਆ।
ਬਿਲਕੁਲ ਹੀ ਨਹੀਂ, ਕੋਈ ਗਰਮੀ ਵਾਲਾ ਤਾਂ ਮਤਲਬ ਹੀ ਨਹੀਂ ਨਾ ਹੋਈ।
ਬਸ ਠੀਕ ਆ, ਮੁੱਲ ਫੋਨ ਤੇ ਹੋ ਜਾਊ ਨਾ।
ਹਾਂ, ਉਹ ਫੋਨ ਤੇ ਹੋਣਗੇ ਸਾਰੀਆਂ ਦੇ।
ਠੀਕ ਹੈ। ਅੱਗੇ ਬਾਈ 5 ਨੰਬਰ, ਕਿਹੜਾ ਸੂਆ?
ਸੂਆ ਦੂਜਾ ਜੀ।
ਕਿੰਨੇ ਦਿਨ ਲੈਂਦੀ ਆ?
ਇਹਦਾ ਵੀ ਇੱਕ ਹਫ਼ਤਾ ਪਿਆ ਜੀ। ਇਹਦਾ 24 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ ਜੀ, ਫਾਰਮ ਚੋਂ ਆਈ ਹੈ ਵੱਛੀ।
ਹਫ਼ਤੇ ਕਰੀ ਕੱਚੀ ਆ। ਠੀਕ ਆ।
ਫੁੱਲ ਗਾਰੰਟੀ ਵਾਲੀ ਆ, ਜਿਹੜਾ ਕੋਈ ਸੀਮਨ ਵਗੈਰਾ ਲੱਗਿਆ ਹੋਇਆ ਉਹਦੀ ਸਾਰੀ ਡਿਟੇਲ ਆਪਣੇ ਕੋਲ।
ਠੀਕ ਹੈ ਜੀ।
ਆਪਾਂ ਉਸੇ ਵੈੜ ਦੀ ਡਿਟੇਲ ਦਵਾਂਗੇ ਜਿਹੜੀ ਆਪਣੇ ਕੋਲ ਹੈ।
ਠੀਕ ਹੈ ਬਾਈ।
ਆਪਾਂ ਇਹ ਨਹੀਂ ਕਿਸੇ ਵੀ ਵੈੜ ਦਾ ਊਂ ਨਹੀਂ ਕਹਿੰਦੇ ਹੈਗੇ ਵੀ ਇਹਦੇ ਆਹ ਲੱਗੇ, ਵੀ ਇਹਦੇ ਆਹ ਲੱਗੇ ਹਨਾ।
ਕੀ ਰਿਕਾਰਡ ਆ?
ਆਪਾਂ ਦੱਸਾਂਗੇ, ਚਾਹੇ ਬਲੱਡ ਟੈਸਟ ਕਰਾ ਸਕਦੇ।
ਰਿਕਾਰਡ ਕੀ ਆ ਦੁੱਧ ਦਾ ਬਾਈ?
ਰਿਕਾਰਡ ਦਾ 24 ਕਿਲੋ ਪਲੂਣ ਦਾ ਦਿੱਤਾ ਹੋਇਆ ਜੀ।
24 ਲੀਟਰ ਦਾ ਰਿਕਾਰਡ।
ਦੂਜਾ ਸੂਆ, 6 ਦੰਦ ਦਾ ਮੂੰਹ।
ਮੂੰਹੋਂ ਛੇ ਦੰਦ।
ਹਾਂ ਜੀ, ਬਣੂ ਵੀ ਬਹੁਤ ਚੰਗੀ, 10 ਦਿਨ ਬਾਕੀ ਨੇ ਹਜੇ।
ਠੀਕ ਹੈ ਬਾਈ। ਠੀਕ ਆ ਬਾਈ।
ਐ ਮੈਨੂੰ ਅੱਜ ਦੇ ਸਮੇਂ 'ਚ ਤਾਂ ਇਹ ਨਾ ਦੋ ਮੱਝਾਂ ਜਿੰਨੀ ਦੁੱਧ ਪਾਉਣਾ ਇਹਨੇ ਤੇ ਫੈਟ ਕੁਆਲਿਟੀ ਜਿਹੜੀ ਇਹਦੀ ਬਹੁਤ ਜ਼ਿਆਦਾ ਚੰਗੀ ਆਊਗੀ।
ਠੀਕ ਆ। ਸਹੀ ਗੱਲ ਆ।
ਇਹ HF ਨਾਲ ਸਾਹੀਵਾਲ ਕ੍ਰਾਸ ਆ ਜੀ।
ਠੀਕ ਆ ਬਾਈ। ਅੱਗੇ ਵੀਰੇ 6 ਨੰਬਰ, ਕਿਹੜਾ?
6 ਨੰਬਰ ਤੇ ਆ ਗਈ ਜਰਸੀ ਕਾਫੀ ਕਲਰ ਦੀ ਜੀ।
ਜਰਸੀ ਕਾਫੀ ਕਲਰ।
ਹਾਂਜੀ।
ਕਿਹੜਾ ਸੂਆ?
ਪਹਿਲਣ ਜੀ ਬਿਲਕੁਲ।
ਪਹਿਲਣ, ਠੀਕ ਆ, ਪਹਿਲਣ ਆ ਬਾਈ। ਫੇਸ ਬੜਾ ਪਿਆਰਾ,
ਦੰਦਾਂ ਦੀ ਵੀ ਚੌਕੀ ਛਿੱਗੀ ਹੋ ਸਕਦੀ ਹੈ, ਦੰਦ ਆਪਾਂ ਚੈੱਕ ਨਹੀਂ ਕਰੇ ਜੀ।
ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਅਡਰ ਕਮਾਲ ਦਾ ਸੋਹਣਾ ਅਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਵੀ ਨਿਕਲ
ਐ ਆਪਾਂ ਸਾਰੀਆਂ ਪਹਿਲਾਂ ਤੋੜ ਕੇ ਦਿਖਾਉਣ ਲੱਗ ਜਾਂਦੇ ਜੀ, ਫਿਰ ਵੀਡੀਓ ਲੰਬੀ ਹੋ ਜਾਂਦੀ ਆ।
ਲੰਮੀ ਵਾਲੀ ਹੋ ਜਾਂਦੀ ਹੈ, ਸਹੀ ਗੱਲ ਆ।
ਹਾਂ ਫਿਰ।
ਤੇ ਮੁੱਲ ਇਹਦਾ ਵੀ ਫੋਨ ਤੇ ਹੋ ਜੂ?
ਹਾਂਜੀ, ਸਾਰਿਆਂ ਦੇ ਮੁੱਲ ਫੋਨ ਤੇ ਹੋਣਗੇ, ਹੋਣਗੇ ਜਾਇਜ਼ ਬਿਲਕੁਲ।
ਬਸ ਠੀਕ ਆ ਬਾਈ। ਅੱਗੇ ਬਾਈ 7 ਨੰਬਰ, ਕਿਹੜਾ ਸੂਆ?
ਪਹਿਲਣ ਵੱਛੀ ਆ ਜੀ, ਪਿਓਰ ਦੋ ਦੰਦ ਆ ਜੀ।
ਪਹਿਲਣ ਵੱਛੀ, ਪਿਓਰ ਦੋ ਦੰਦ।
ਬਿਲਕੁਲ ਪਿਓਰ। ਆਪਾਂ ਇਹ ਪਹਿਲਾਂ ਵੀ ਵੀਡੀਓ 'ਚ ਬੋਲਿਆ, ਜਿਹੜੀ ਆਪਾਂ ਦੋ ਦੰਦ ਕਰਾਂਗੇ ਉਹ ਦੋ ਹੋ ਗਈ, ਜਿਹੜੀ ਚਾਰ ਦੰਦ ਉਹ ਚਾਰ ਹੋ ਗਈ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹਦੇ 15 ਦਿਨ ਬਾਕੀ ਹੈ ਜੀ।
ਥਣ ਬੜਾ ਚੰਗਾ ਹਨਾ?
ਬਹੁਤ ਚੰਗਾ ਥਣ ਐ ਮੰਨ ਲਓ ਪਲੂਣ ਵੱਛੀ ਵੀ ਇਹ 22 23 ਕਿਲੋ ਤੋਂ ਸਟਾਰਟ ਹੋਊਗੀ।
ਮੁੱਠੀ ਵਾਲਾ ਥਣ।
ਕੱਦ ਕੁੱਦ ਦਿਖਾ ਦਿਓ ਬਾਈ, ਕੱਦ ਕੁੱਦ ਬਹੁਤ ਚੰਗਾ ਗਾ।
ਸਹੀ ਗੱਲ। ਕੱਦ ਫੁੱਲ ਚੰਗਾ, ਨਿਖਰੀ ਵੀ ਫੁੱਲ ਆ, ਰੰਗ ਰੂਪ ਚੰਗਾ, ਥਣ ਬੜਾ ਕਮਾਲ ਦਾ, ਚੰਗੀ ਆ, ਫੇਸ ਬਿਊਟੀ ਵੀ ਕਮਾਲ ਦੀ ਆ।
ਬਹੁਤ ਸੋਹਣਾ ਮੂੰਹ ਦਿਖਾ ਦਿਓ ਇਹਨੂੰ।
ਸਹੀ ਗੱਲ ਆ ਬਾਈ।
ਥੋੜਾ ਜਿਹਾ ਮੂੰਹ ਆ, ਬਰੀਡ ਬਰੂਡ ਵੱਛੀ ਦੀ ਬਹੁਤ ਜ਼ਿਆਦਾ ਆ। ਜਿਹੜੇ ਵੀਰਾਂ ਨੇ ਕੋਈ ਐ ਮੰਨ ਲਓ ਵੀ ਮੂਹਰੇ ਚੰਗਾ ਸੀਮਨ ਲਵਾ ਕੇ ਤੇ ਜਰਸੀ ਦਾ ਬੱਚਾ ਵੀ ਟੌਪ ਦਾ ਪਾ ਦੂਗੀ ਇਹ।
ਸਹੀ ਗੱਲ ਆ।
HF ਦਾ ਤਾਂ ਚੰਗਾ ਪਾਉਣਾ ਹੀ ਪਾਉਣਾ।
ਹਾਂਜੀ, ਅੱਗੇ ਬਾਈ।
ਅੱਗੇ ਜਰਸੀ ਆਈ।
ਠੀਕ ਆ, 8 ਨੰਬਰ ਤੇ ਹਨਾ?
ਬਹੁਤ ਟੌਪ ਕਲਾਸ, ਵੱਡੇ ਬੋਡੀ ਵੇਟ ਵਾਲੀ ਆ।
ਮੈਂ ਕਹਿੰਦਾ ਫੁੱਲ ਰਾਜੀ ਆ ਬਾਈ ਹਨਾ।
ਮੈਂ ਕਿਹਾ ਐ ਮੰਨ ਲਓ 18 19 ਕਿਲੋ ਦੁੱਧ ਦਾ ਪਲੂਣ ਦਾ ਦਿੱਤਾ ਹੋਇਆ ਜੀ।
ਅੱਛਾ।
ਐਤਕੀ 22 23 ਕਿਲੋ ਦੁੱਧ ਕੱਢ ਦੂਗੀ, ਦਿਨ ਹਜੇ 10 ਬਾਕੀ ਨੇ ਇਹਦੇ।
ਢਿੱਲਾਂ ਢੁੱਲਾਂ ਫੁੱਲ ਪਈਆਂ ਬਾਈ, ਰਾਜੀ ਫੁੱਲ ਆ।
ਜਿਹੜੇ ਵੀਰ ਜਰਸੀ ਕਾਫੀ ਕਲਰ ਦੇ ਚਾਹਵਾਨ ਨੇ, ਉਹਨਾਂ ਦੀ ਵੈੜ ਪੂਰੀ ਬੈਨੀਫਿਟ ਵਾਲੀ ਆ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਥਣ ਬੜਾ ਕਮਾਲ ਦਾ, ਕੱਚੀ ਕੱਚੀ ਜ਼ਰੂਰ ਆ, ਦਿਨ ਲੈਂਦੀ ਆ, ਉਹਦੇ ਨੂੰ ਅਡਰ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ।
ਫਾਰਮ ਜੋ ਆਈ ਹੈ ਜੀ, ਆ ਜਿਹੜਾ ਡੰਗਰ ਫਾਰਮ ਦਾ ਪਲਿਆ ਗਾ ਜਿਹੜਾ ਵੀ, ਐ ਮੰਨ ਲਓ ਉਹਦੀ ਚਮਕ ਦਮਕ ਹੀ ਦੱਸ ਦਿੰਦੀ ਆ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਮੁੱਲ ਇਹਦਾ ਵੀ ਫੋਨ ਤੇ ਜਾਇਜ਼ ਹੋਊ।
ਹਾਂਜੀ ਹਾਂਜੀ, ਹੋਣਗੇ ਜੀ ਮੁੱਲ।
ਠੀਕ ਆ।
ਇਹਨਾਂ ਫੋਨ ਤੇ ਮੁੱਲ ਕਰਨ ਦਾ ਇੱਕੋ ਹੀ ਮਕਸਦ ਆ, ਆਪਣੇ ਕੋਲੋਂ ਵੀਰ ਨਾ ਵੇਚਣ ਵਾਲੇ ਮਾਲ ਜ਼ਿਆਦਾ ਲੈ ਜਾਂਦੇ ਆ।
ਠੀਕ ਆ।
ਹੁਣ ਕਈ ਉਹ ਚੱਲਦਾ ਸਾਰਾ ਦਾ ਕੰਮ ਵੀਡੀਓ ਤੇ ਹੀ ਆ।
ਹਾਂਜੀ ਹਾਂਜੀ, ਸਹੀ ਆ।
ਉਹਦੇ ਕਾਰਨ ਉਹਨਾਂ ਨੂੰ ਜਦੋਂ ਜਾ ਕੇ ਕੋਈ ਆਪਣੇ ਕੋਲੋਂ 2-4 ਹਜ਼ਾਰ ਰੁਪਏ ਬਣਾ ਲੈਂਦਾ ਹਨਾ। ਇਹ ਵਹਿੜ ਹੈਗੀ ਹੈ ਜੀ 6.5 ਮਹੀਨਿਆਂ ਦੀ ਗੱਭਣ।
ਓਕੇ।
ਚਾਰ ਦੰਦ।
ਹੂੰ, ਠੀਕ ਆ।
ਚੈੱਕ ਕਰਾ ਕੇ ਲਿਜਾ ਸਕਦਾ ਕੋਈ ਵੀ ਵੀਰ। ਆਪਣੀ ਚੈੱਕ ਕਰਾਈ ਹੋਈ ਆ, ਫੁੱਲ ਗਾਰੰਟੀ।
ਠੀਕ ਹੈ ਜੀ। ਬਹੁਤ ਠੀਕ ਆ ਬਈ। ਦੁੱਧੋਂ ਡਰਾਈ ਆ?
ਪਹਿਲਣ ਹੀ ਹੈ ਜੀ।
ਪਹਿਲਣੀ ਆ, ਪਹਿਲਣੀ ਆ ਬਈ। ਥਣ ਥੁਣ ਚੰਗਾ, ਢਿੱਲਾਂ ਢੁੱਲਾਂ ਬਾਲ ਚੰਗੇ ਪਾਉਂਦੀ ਆ। ਕੱਦ ਬਹੁਤ ਆ ਵੈੜ ਦਾ, ਫੇਸ ਫੂਸ ਚੰਗਾ।
ਆਹ ਕੱਦ ਦੀ ਬਹੁਤ ਜ਼ਿਆਦਾ ਟੌਪ ਦੀ ਵੱਛੀ ਆ ਜੀ। ਐ ਮੰਨ ਲਓ ਮੂਹਰੇ ਸੀਜ਼ਨ ਇਹੋ ਜਿਹਾ ਆ ਰਿਹਾ ਬਹੁਤ ਟੌਪ ਕਲਾਸ। ਜਦੋਂ 3 3.5 ਮਹੀਨੇ ਨੂੰ ਇਹਨੇ ਤਿਆਰ ਹੋਣਾ, ਤਾਂ ਇਹ ਮੰਨ ਲਓ ਲੱਖ ਲੱਖ ਨੂੰ ਹੱਥ ਲਾ ਦੂਗੀ।
ਸਹੀ ਗੱਲ।
ਹੁਣ ਆਪਾਂ ਭਾਅ ਨਾਲ ਦੇ ਦਾਂਗੇ ਜਦੋਂ ਕੋਈ ਪਾਲਣ ਵਾਲਾ ਵੀਰ ਮੰਗੂਗਾ ਬੱਚਾ।
ਬਹੁਤ ਠੀਕ ਆ ਬਈ। ਅੱਗੇ ਬਾਈ ਲਾਸਟ।
ਲਾਸਟ ਤੇ ਜਰਸੀ ਆ ਜੀ, ਸੂਈ ਹੋਈ ਆ।
ਠੀਕ ਆ। ਕਿਹੜਾ ਸੂਆ?
ਸੂਆ ਦੂਜਾ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਇਹ ਪਰਸੋਂ ਦੀ ਸੂਈ ਹੋਈ ਆ ਜੀ।
ਦੁੱਧ ਕਿੰਨਾ ਹੁਣ ਬੌਲਾ?
ਹੁਣ ਇਹਦੇ ਥੱਲੇ ਹੋਊ ਜੀ 9-10 ਕਿਲੋ ਬੌਲੀ ਸੁਦੇ ਬੱਚਾ ਤਿਆਰ।
ਠੀਕ ਆ।
ਐ ਮੰਨੋ ਵੀ 8 ਕਿਲੋ ਚੋਣ ਦਾ ਤਿਆਰ ਹੋਊਗਾ। ਆਪਾਂ ਜਿਹੜੀ ਚੀਜ਼ ਹੋਊਗੀ ਉਹੀ ਕਹਿ ਕੇ ਦਵਾਂਗੇ, ਗਲਤ ਕੋਈ ਗੱਲ ਨਹੀਂ ਕਹਿਣੀ।
ਬੱਚਾ ਕੀ ਆ ਮਗਰ?
ਬੱਚਾ ਜੀ ਬੱਚਾ।
ਬੱਚਾ ਆਓ ਬੈਠਾ।
ਇੱਕ ਛੱਡ ਕੇ ਪਰਨਾ।
ਬਹੁਤ ਠੀਕ ਆ। ਮੁੱਲ ਇਹਦਾ ਫੋਨ ਤੇ ਹੋ ਜਾਣਾ।
ਹਾਂਜੀ, ਮੁੱਲ ਸਾਰੀਆਂ ਦੇ ਫੋਨ ਤੇ ਹੋ ਜਾਣਗੇ।
ਜਰਸੀ ਆ ਬਾਈ, ਸੂਈ ਸਵਾਈ ਆ, ਥਣ ਚੰਗਾ, ਚਵਾਈ ਚੁਈ ਚੰਗੀ।
ਬਹੁਤ ਟੌਪ ਦੀ ਆ ਜੀ, ਜਿੰਨੀ ਗੱਲ ਬਹੁਤ ਚੋਈ ਸੂਈ ਬਾਹਲੀ ਚੰਗੀ ਆ।
ਸਹੀ ਆ। ਫੇਸ ਫੂਸ ਕਰਮ ਵਾਲੀ ਦਾ ਚੰਗਾ, ਕੱਦ ਵੱਡ ਯਾਦ ਬਰੀਡ ਚੰਗੀ ਆ। ਵੈੜ ਆ ਵੀ ਆ ਅੱਧ ਗੱਬਣ ਜੇ ਆ, ਚੈੱਕ ਬਾਈ ਦੀ ਕਰਵਾਈ ਵੀ, ਆਪਦੀ ਤਸੱਲੀ ਕਰਵਾ ਲਿਓ ਬਈ। ਥਣ ਥੁਣ ਝੋਲੀ ਝਾਲੀ ਕਮਾਲ ਆ, ਪ੍ਰਿੰਟ ਚੰਗਾ। ਵੈੜ ਆ ਵੀ ਚੰਗੀ ਆ, ਰਾਜੀ ਰੂਜੀ ਫੁੱਲ ਆ, ਕੱਚੀ ਕੱਚੀ ਆ, ਦਿਨ ਲੈਂਦੀ ਆ। ਆ ਵੀ ਵੈੜ ਬਈ ਨਿੱਕਰੀ ਵੀ ਆ, ਫੇਸ ਫੂਸ ਬਹੁਤ ਚੰਗਾ।
ਆ ਜਰਸੀ ਪੂਰੀ ਟੌਪ ਕਲਾਸ ਆ ਜੀ। ਐ ਮੰਨ ਲਓ ਚਾਹੇ ਮਸ਼ੀਨ ਤੇ ਚੋ ਲੇ ਅਗਲਾ, ਚਾਹੇ ਹੱਥੀਂ ਚੋ ਲੇ, ਪੂਰੀ ਟੌਪ ਕਲਾਸ ਵੱਛੀ ਹੈ।
ਸਹੀ ਗੱਲ ਆ। ਵੈੜ ਆ ਵੀ ਚੰਗੀ ਆ, ਰਾਜੀ ਤੇ ਸਮੀ ਪਲੀ ਫੁੱਲ ਆ, ਥਣ ਲੇਵਾ ਕਮਾਲ, ਕੱਚੀ ਕੱਚੀਆਂ ਨੇ ਹਜੇ ਬਈ, ਦਿਨ ਲੈਂਦੀ ਆ। ਅਡਰ ਨੇ ਪੰਡ ਵਰਗਾ ਵਾ।
ਬਸ ਥੋੜਾ ਜਿਹਾ ਐ ਮੰਨੋ ਜੀ 5 ਤੋਂ 7 ਦਿਨ ਦੀਆਂ ਕੱਚੀਆਂ ਕੱਚੀਆਂ, ਕੋਈ ਵੀ ਜ਼ਿਆਦਾ ਨਹੀਂ ਹੈਗੀ।
ਸਹੀ ਗੱਲ ਆ ਬਾਈ।
ਕਲਰ ਪ੍ਰਿੰਟ, ਜਾਤ ਬਰੀਡ ਸਾਰੀਆਂ ਵਹਿੜਾਂ ਦੀ ਪੂਰੀ ਟੌਪ ਕਲਾਸ ਆ ਜੀ।
ਬਹੁਤ ਠੀਕ ਆ ਬਾਈ। ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।